ਮਾਨਯੋਗ ਸਪੀਕਰ ਸਾਹਿਬ, ਇਸ ਵਕਤ ਪੂਰਾ ਮੁਲਕ ਮੈਨੂੰ ਸੁਣ ਰਿਹਾ ਇਕੱਲੇ ਨੂੰ।
ਭਾਸ਼ਣ ਦਿਓ, ਲੇਖ ਨਾ ਪੜੋ।
ਅਸੀਂ ਤਾਂ ਐਂ ਕਰਾਂਗੇ, ਮਸਾਂ ਮਾਰੀ ਆਈਏ।
क्या देख?
ਬੈਠੋ, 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 ਸੇਖੋਂ ਸਾਹਿਬ।
ਅਸੀਂ ਇਹ ਕਹਿੰਦੇ ਹਾਂ ਵੀ ਆਮ ਆਦਮੀ ਪਾਰਟੀ ਦੀ ਇੱਕ ਰਾਜਧਾਨੀ ਹੋਈ ਹੈ। ਆਮ ਆਦਮੀ ਪਾਰਟੀ ਕਿਤੋਂ ਵੀ ਪੂਰੇ ਦੇਸ਼ 'ਚ ਹਾਰ ਸਕਦੀ ਹੈ, ਪਰ ਸੰਗਰੂਰ ਤੋਂ ਕਦੇ ਨਹੀਂ ਹਾਰ ਸਕਦੀ।
ਸਕਦਾ ਤਾਂ ਅਸਤੀਫਾ ਦਿਓ, ਅਸਤੀਫਾ ਦਿਓ।
बड़ी बात।
ਅਸਤੀਫਾ ਦਿਓ, ਅਸਤੀਫਾ ਦਿਓ। ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ। 5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ। ਦਿੱਲੀ ਦੇ ਵਿੱਚ ਸਵਾਮੀਨਾਥਨ ਬਿੱਲ ਲਾਗੂ ਹੈ। ਦਿੱਲੀ ਦੇ ਵਿੱਚ ਬਾਈ ਜੀ ਸਵਾਮੀਨਾਥਨ ਬਿੱਲ ਲਾਗੂ ਹੈ।
ਮੈਨੂੰ ਨਹੀਂ ਪਤਾ ਕਿਹਨੂੰ ਖੁਸ਼ ਕਰਨ ਲਈ ਕੀ ਹੋਇਆ, ਪਰ ਇਹ ਪਤਾ ਹੀ ਨਹੀਂ ਲੱਗ ਰਿਹਾ ਕਿ ਸਰਕਾਰ ਕੌਣ ਚਲਾ ਰਿਹਾ। ਸਰਕਾਰ ਇੱਕ ਬਿਨਾਂ ਡਰਾਈਵਰ ਦੇ ਬੱਸ ਵਾਲੀ ਹਾਲਤ ਹੈ। ਪਤਾ ਨਹੀਂ ਹੁਣ ਕਿੱਧਰ ਨੂੰ ਜਾਊ, ਪਤਾ ਨਹੀਂ ਕਿਹੜੇ ਖੱਡੇ 'ਚ ਡਿੱਗੂ। ਮੈਨੂੰ ਨਹੀਂ ਪਤਾ ਕਿਹਨੂੰ ਖੁਸ਼ ਕਰਨ ਲਈ ਕੀ ਹੋਇਆ, ਪਰ
ਆਵਰ ਤੇ ਕੋਈ ਗੱਲ ਕਰਨ ਵਾਲੀ ਹੈ ਆਪਣੇ ਕੋਲ? ਪਲੀਜ਼ ਬੈਠੋ।
जिसने
ਆਪਣੇ ਕੋਲ। ਪਲੀਜ਼ ਬੈਠੋ ਤੁਸੀਂ, ਬੈਠੋ ਤੁਸੀਂ, ਤੁਸੀਂ ਬੈਠੋ, ਤੁਹਾਡੀ ਗੱਲ ਆ ਗਈ, ਬੈਠੋ ਜੀ, ਬੈਠੋ।
ਸਮਾਂ ਬੜਾ ਕੀਮਤੀ ਹੈ। ਤੁਸੀਂ ਬੈਠੋ ਫਿਰ, ਫਿਰ ਤੁਸੀਂ ਬੈਠੋ।
सच कहते हैं।
पानी तो हरियाणा के भी अपने ही लोग हैं, पंजाब के भी अपने ही लोग हैं, दिल्ली के भी अपने ही लोग हैं।
क्यूट हो।
सारों को पानी मिलना चाहिए ना, सारे मिल मिल।
ਇੱਥੇ ਸਰਕਾਰ ਸਰਕੂਰ ਨਹੀਂ ਚੱਲ ਰਹੀ।